ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੁਣ ਉਹੀ ਪਾਊਡਰ ਦਾ ਰਿਜ਼ਲਟ ਦੱਸਦਾ ਤੁਹਾਨੂੰ ਮੈਂ। ਅੱਜ ਨਾ ਮੈਂ ਚਾਰ ਝੋਟੀਆਂ ਚੈੱਕ ਕਰਾਈਆਂ ਤੇ ਆਪਣੀਆਂ ਚਾਰੇ ਆ ਠੰਡੇ ਟੀਕੇ ਲੱਗਿਆ ਲਾਉਣ, ਗੱਭਣ। ਹੁਣੇ ਡਾਕਟਰ ਸਾਹਿਬ ਚੈੱਕ ਕਰਕੇ ਹਟੇ ਆ। ਤੇ ਇੱਕ, ਦੋ, ਤਿੰਨ, ਇੱਕ ਆ ਚਾਰ ਮੂਹਰੇ ਵਾਲੀਆਂ, ਇਹ ਚਾਰੇ ਝੋਟੀਆਂ ਗੱਭਣ। ਤੇ ਬਾਕੀ ਕੈਰਸ ਦੀ ਮੈਂ ਬਾਈ ਵੀਡੀਓ ਇੱਕ ਸਪੈਸ਼ਲ ਬਣਾਉਣਾ। ਤੇ ਇਹ ਹੈ ਕੈਰਸ ਨਿਊਟਰੀ ਸੋਲਿਊਸ਼ਨਸ ਤੇ ਕੈਰਸ ਲੈਬੋਰਟਰੀ PVT LTD। ਇਹ ਹਰੇਕ ਮੈਡੀਕਲ ਤੋਂ ਨਹੀਂ ਮਿਲਦਾ। ਇਹਦਾ ਮੈਂ ਨੰਬਰ ਤੇ ਦੱਸਦਾ ਤੁਹਾਨੂੰ, ਫਿਰ ਫੋਨ ਕਰ ਸਕਦੇ ਆ, ਤੁਹਾਨੂੰ ਜਿੱਥੇ ਵੀ ਚਾਹੀਦਾ ਉੱਥੇ ਅਵੇਲੇਬਲ ਹੋਊਗਾ। ਇਹ ਨੰਬਰ ਪਾ ਦਿੰਦੇ ਆਪਾਂ। ਤੇ ਫਿਲਹਾਲ ਤਾਂ ਮੈਂ ਤੁਹਾਨੂੰ ਇਹ ਵੀਡੀਓ ਸਿਰਫ ਪਾ ਰਿਹਾ ਹਾਂ ਜਿਹੜੀਆਂ ਝੋਟੀਆਂ ਆਪਣੀਆਂ ਗੱਭਣ ਰਹੀਆਂ। ਤੇ ਇੱਕ ਗੱਲ ਹੋਰ ਦੱਸਦੇ ਹਾਂ ਅਸੀਂ, ਜਿੰਨਾ ਕੁ ਸਾਡਾ ਤਜਰਬਾ ਹੈ, ਇਹ ਨਾ ਜਿਵੇਂ ਕੋਈ ਡੰਗਰ ਆਪਾਂ ਪਾਊਡਰ ਵੀ ਪਾ ਲਿਆ, ਫਿਰ ਵੀ ਟੀਕੇ ਨਾਲ ਰਹਿ ਨਹੀਂ ਰਿਹਾ, ਤਾਂ ਉਹਨੂੰ ਝੋਟੇ ਤੋਂ ਲਵਾ ਦਿਓ, 100% ਰਹੂਗੀ। ਕਈ ਪਸ਼ੂ ਨਹੀਂ ਰਹਿ ਰਹੇ ਟੀਕੇ ਨਾਲ। ਮੇਰੀਆਂ ਵੀ ਦੋ ਝੋਟੀਆਂ ਪਹਿਲਾਂ ਟੀਕੇ ਨਾਲ ਰਹੀਆਂ ਨੇ, ਜਿਹੜੀਆਂ ਅੱਜ ਚੈੱਕ ਕਰਾਈਆਂ। ਤੇ ਇੱਕ ਉਹ ਗੈਂ ਬੈਠੀ ਹੈ, ਉਹਦੇ ਕਈ ਵਾਰ ਟੀਕਾ ਭਰਾਇਆ ਸੀ, ਫਿਰ ਵੱਛੇ ਤੋਂ ਲਵਾਈ ਹੈ। ਕਿ ਤੁਸੀਂ ਦੇਖਿਆ ਹੋਣਾ ਤਾਂ ਵੱਛੀ ਦਈ ਹੈ HF jersey ਨੇ, ਤੇ ਉਹ ਫਿਰ ਵੱਛੇ ਨਾਲ ਰਹੀ ਹੈ, ਵੱਛਾ ਵੀ ਇਹੋ ਜਿਹਾ ਹੀ ਤਾ। ਚਲੋ ਆਪਣਾ ਪਸ਼ੂ ਰਹਿ ਗਿਆ। ਉਹੀ ਹੈ ਨਾ ਵੀ ਜੇ ਪਸ਼ੂ ਰਹੂਗਾ ਤਾਂ ਆਪਾਂ ਕਾਮਯਾਬ ਹੈ। 10 ਦੇ ਵਿੱਚੋਂ ਸੱਤ ਡੰਗਰ ਤੁਹਾਡੇ ਗੱਭਣ ਰਹਿਣੇ ਚਾਹੀਦੇ ਆ ਜ਼ਰੂਰੀ। ਤੇ ਬਾਕੀ ਬੰਦਾ ਸਾਡਾ ਇਕੱਲਾ ਹੀ ਦੇਖ ਲਓ ਗੋਹਾ ਚੱਕ ਦਿੰਦਾ ਹੈ 100 ਡੰਗਰ ਦਾ, ਇੱਕ ਹੱਥ ਨਾਲੇ ਪਾਈ ਜਾਂਦਾ ਜਾਂ ਫੋਨ ਸੁਣਦਾ। ਇੰਨਾ ਗੋਹਾ ਚੱਕਣਾ ਸੌਖਾ ਨਹੀਂ ਹੈ। ਸਾਡੇ ਸਾਰਾ ਮਤਲਬ ਪਰਿਵਾਰ ਲੱਗਿਆ ਰਹਿੰਦਾ ਹੈ ਵੀ ਐਂ ਨਹੀਂ ਹੈ ਕੋਈ ਵਿਹਲਾ, ਕੋਈ ਚਾਰ ਪਾ ਰਹੇ ਆ, ਕੋਈ ਕੁਛ ਕਰ ਰਹੇ ਆ, ਮਿਸਤਰੀ ਲੱਗ ਜਾਂਦਾ ਉਹਦੇ ਨਾਲ ਵੀ ਲੱਗਦੇ ਆ। ਤੇ ਬਸ ਠੀਕ ਹੈ ਬਾਈ, ਤੁਹਾਨੂੰ ਇਹੀ ਦੱਸਣਾ ਤਾਂ। ਵਧਾਈਆਂ ਵਾਲਾ ਕੰਮ ਹੋਇਆ, ਚਾਰ ਝੋਟੀਆਂ ਇਕੱਠੀਆਂ ਆਪਣੀਆਂ ਗੱਭਣ ਰਹਿ ਗਈਆਂ। ਠੀਕ ਹੈ ਜੀ। ਤੇ ਹਾਂ, ਬਾਕੀ ਰਹੀ ਲੈਬ ਚਵਾਈਆਂ ਦੀ, ਇਹ ਬਾਈ ਗਾਹਾਂ ਸਿਆਲ ਦੇ ਵਿੱਚ ਜ਼ਰੂਰ ਕਰਾਵਾਂਗੇ ਆਪਾਂ। ਹਲੇ ਥੋੜ੍ਹਾ ਜਿਹਾ ਆਪਣਾ ਪੇਜ ਵੱਧ ਜਾਵੇ, ਜ਼ਰੂਰ ਕਰਾਇਆ ਕਰਾਂਗੇ। ਜਿੰਨਾ ਵੀ ਦੁੱਧ ਦੇਣ, 15 ਦੇਣ, 14 ਦੇਣ। ਇੱਕ ਬਹੁਤ ਬੰਦਿਆਂ ਨੇ ਕਿਹਾ ਵੀ ਕਰਵਾਇਆ ਕਰੋ, ਮੈਂ ਕਰਵਾਇਆ ਕਰੂੰਗਾ ਜ਼ਰੂਰ ਯਾਰ। ਇੱਕ ਅੱਧਾ ਬੰਦਾ ਰੱਖ ਲਈਏ, ਸਾਡੇ ਕੋਲ ਨਾ ਟਾਈਮ ਬਹੁਤ ਘੱਟ ਹੁੰਦਾ। ਹੁਣ ਕੰਮ ਜ਼ਿਆਦਾ ਕਰਕੇ ਫਿਰ ਟਾਈਮ ਨਹੀਂ ਲੱਗਦਾ ਹੈ। ਇਹ ਜ਼ਰੂਰੀ ਹੈ ਨਾ ਫਿਰ, ਜੇ ਲੈਬ ਚਵਾਈ ਕਰਾਉਣੀ ਹੈ ਤਾਂ ਪੂਰੀ ਮਤਲਬ ਕਲੀਅਰ ਕਰਾਵਾਂਗੇ ਵੀ ਕੋਈ ਉਹਦੇ ਵਿੱਚ ਲੁਕੋ ਨਹੀਂ ਹੋਊਗੀ, ਜਿਵੇਂ ਪਿੰਦੀ ਵੀ ਕਰਾਉਂਦਾ ਹੁੰਦਾ ਨਾ, ਦੋ ਤਿੰਨ ਫੋਨ ਹੋਣਗੇ। ਜੇ ਹੋ ਸਕਿਆ ਤਾਂ ਕੋਈ ਡਾਕਟਰ ਵੀ ਬੁਲਾਇਆ ਕਰਾਂਗੇ ਜਿਹੜਾ ਸਾਹਮਣੇ ਖੜ੍ਹ ਕੇ ਆਪਣੇ ਚਵਾਈ ਕਰਾਵੇ, ਆਪਾਂ ਨੂੰ ਸਰਟੀਫਿਕੇਟ ਵੀ ਮਿਲੇ।
ਜ਼ਰੂਰ ਕਰਾਵਾਂਗੇ। ਹੁਣ ਮੈਂ ਜ਼ਿਆਦਾ ਟੀਕੇ ਵਰਤ ਰਿਹਾ ABC Birawali ਦੇ, ਤੇ ਜਿਵੇਂ ਆਂਧਰਾ ਵਾਲਾ ਬੈਂਕ ਹੋ ਗਿਆ, ਉਹ ਦੋ ਮੁੰਡਿਆਂ ਦੇ ਨੰਬਰ ਹੈਗੇ ਆ ਜੇ ਕਿਸੇ ਨੂੰ ਟੀਕੇ ਚਾਹੀਦੇ ਹੋਣ। ਜ਼ਿਆਦਾ ਆਪਾਂ ਟੀਕੇ ਵਰਤ ਰਹੇ ਹਾਂ, ਜਿੱਦਾਂ ਹੁਣ ਨਹੀਂ ਦੋ ਮੱਝਾਂ ਝੋਟੀਆਂ ਰਹੀਆਂ, ਉਹ ਝੋਟੇ ਤੋਂ ਲਵਾਈਆਂ ਸੀ। ਠੀਕ ਹੈ ਡਾਕਟਰ ਸਾਹਿਬ? ਇਹ ਡਾਕਟਰ ਸਾਹਿਬ ਸਪੈਸ਼ਲ ਲੈ ਕੇ ਆਉਂਦੇ ਆ ABC Birawali ਦੇ, ਥੋੜ੍ਹਾ ਜਿਹਾ ਸੰਗਦੇ ਆ ਤੇ ਸਾਡੇ ਵਾਸਤੇ ਬਹੁਤ ਕਰਮ ਵਾਲੇ ਆ। ਚਲੋ ਠੀਕ ਹੈ ਜੀ, ਓਕੇ। ਸ਼ੇਅਰ ਕਰਿਓ ਬਾਈ ਵੱਧ ਤੋਂ ਵੱਧ। ਕੈਰਸ ਦੀ ਮੈਂ ਇੱਕ ਸਪੈਸ਼ਲ ਤੁਹਾਨੂੰ ਵੀਡੀਓ ਵਿੱਚੇ ਨੰਬਰ ਪਾ ਕੇ ਸਾਰਾ ਕੁਝ ਬਣਾ ਕੇ ਪਾ ਦੂੰਗਾ ਤੇ ਤੁਸੀਂ ਦੇਖ ਲਿਓ। ਜਿੱਥੋਂ ਵੀ ਤੁਸੀਂ ਮੰਗੋਗੇ, ਉਹ ਤੁਹਾਨੂੰ ਬੰਦਾ ਪਹੁੰਚਾ ਦਿਆ ਕਰੂਗਾ, ਮੈਡੀਕਲ ਤੋਂ ਨਹੀਂ ਮਿਲਦਾ। ਠੀਕ ਹੈ ਜੀ।